ਹੈਲੋ, ਦੇਸੀ ਕੁਕਿੰਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਦਹੀਂ ਵਾਲੀ ਭਿੰਡੀ। ਭਿੰਡੀ ਦੀ ਸਬਜ਼ੀ ਤਾਂ ਤੁਸੀਂ ਬਹੁਤ ਤਰੀਕੇ ਨਾਲ ਬਣਾਈ ਹੋਊਗੀ, ਪਰ ਇਹ ਦਹੀਂ ਵਾਲੀ ਭਿੰਡੀ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਬਣਦੀ ਹੈ ਜੀ। ਇਹ ਆਪਾਂ ਭਿੰਡੀਆਂ ਲੈ ਲਈਆਂ ਜੀ, ਇਹਨਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਤੇ ਬਰੀਕ ਬਰੀਕ ਕੱਟ ਲਿਆ ਜੀ ਇਸ ਤਰ੍ਹਾਂ। ਇਹ ਆਪਾਂ ਚਾਰ ਪਿਆਜ਼ ਲੈ ਲਏ, ਤੁਸੀਂ ਵੱਧ ਘੱਟ ਪਿਆਜ਼ ਵੀ ਪਾ ਸਕਦੇ ਆ। ਹੁਣ ਆਪਾਂ ਇਹਨਾਂ ਨੂੰ ਛਿੱਲ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਲੰਬੇ ਸਾਈਜ਼ 'ਚ ਕੱਟ ਲਾਂਗੇ, ਤੁਸੀਂ ਬਰੀਕ ਵੀ ਕੱਟ ਸਕਦੇ ਆ। ਇਸ ਤਰ੍ਹਾਂ ਆਪਾਂ ਸਾਰੇ ਪਿਆਜ਼ਾਂ ਨੂੰ ਕੱਟ ਲਾਂਗੇ। ਇਹ ਪਿਆਜ਼ ਆਪਾਂ ਲੰਬੇ ਲੰਬੇ ਕੱਟ ਲਏ ਜੀ। ਹੁਣ ਆਪਾਂ ਤੜਕਾ ਲਾਵਾਂਗੇ। ਇੱਧਰ ਆਪਾਂ ਕੜਾਹੀ ਰੱਖ ਲਈ ਜੀ, ਕੜਾਹੀ 'ਚ ਤੇਲ ਪਾ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਉੱਧਰ ਆਪਣਾ ਤੇਲ ਗਰਮ ਹੁੰਦਾ ਜੀ। ਇਹ ਆਪਾਂ ਚਾਰ ਪੰਜ ਚਮਚੇ ਦਹੀਂ ਦੇ ਲੈ ਲਏ ਆ। ਇਹਦੇ 'ਚ ਆਪਾਂ ਥੋੜ੍ਹਾ ਥੋੜ੍ਹਾ ਨਮਕ ਮਿਰਚ ਪਾ ਲਾਂਗੇ, ਬਾਕੀ ਆਪਾਂ ਸਬਜ਼ੀ 'ਚ ਪਾਵਾਂਗੇ। ਥੋੜ੍ਹਾ ਜਿਹਾ ਨਮਕ ਪਾ ਲਾਂਗੇ ਦਹੀਂ 'ਚ, ਥੋੜ੍ਹੀ ਜਿਹੀ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਇਹ ਸਾਰੀ ਚੀਜ਼ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਇਸ ਤਰ੍ਹਾਂ ਦਹੀਂ 'ਚ। ਇਹ ਸਬਜ਼ੀ ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੀ ਹੈ। ਆਪਾਂ ਲੂਣ ਮਿਰਚ ਦਹੀਂ 'ਚ ਥੋੜ੍ਹਾ ਥੋੜ੍ਹਾ ਮਿਕਸ ਕਰ ਲਿਆ, ਬਾਕੀ ਆਪਾਂ ਸਬਜ਼ੀ 'ਚ ਐਡ ਕਰਾਂਗੇ। ਇਧਰ ਆਪਣਾ ਤੇਲ ਗਰਮ ਹੋ ਗਿਆ ਜੀ। ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਜੀਰਾ ਪਾ ਲਾਂਗੇ। ਆਪਣਾ ਜੀਰਾ ਭੁੱਜ ਗਿਆ ਜੀ। ਹੁਣ ਇਹ ਜਿਹੜਾ ਆਪਾਂ ਲੰਬੇ ਕੱਟੇ ਹੋਏ ਪਿਆਜ਼ ਆ, ਇਹਨਾਂ ਨੂੰ ਪਾ ਲਾਂਗੇ ਆਪਾਂ ਕੜਾਹੀ 'ਚ। ਪਿਆਜ਼ਾਂ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ, ਇਹਨਾਂ ਨੂੰ ਆਪਾਂ ਜ਼ਿਆਦਾ ਕਾਲੇ ਨਹੀਂ ਕਰਦੇ ਜੀ। ਇਹ ਥੋੜ੍ਹੇ ਜਿਹੇ ਗੋਲਡਨ ਬਰਾਊਨ ਹੋ ਗਏ ਉਦੋਂ ਫਿਰ ਆਪਾਂ ਇਹਦੇ 'ਚ ਲੂਣ ਮਿਰਚ ਪਾ ਲਾਂਗੇ।
ਆਪਣੇ ਪਿਆਜ਼ ਭੁੱਜ ਗਏ ਜੀ, ਇੰਨੇ ਕੀ ਭੁੰਨਾਂਗੇ ਆਪਾਂ। ਜੇਕਰ ਤੁਹਾਨੂੰ ਜ਼ਿਆਦਾ ਭੁੱਜੇ ਪਸੰਦ ਆ ਤਾਂ ਤੁਸੀਂ ਹੋਰ ਵੀ ਭੁੰਨ ਸਕਦੇ ਹੋ ਇਹਨੂੰ। ਹੁਣ ਆਪਾਂ ਇਹਦੇ 'ਚ ਸਵਾਦ ਅਨੁਸਾਰ ਪਾਵਾਂਗੇ ਨਮਕ। ਇਹ ਆਪਾਂ ਬੇਸਿਕ ਮਸਾਲਿਆਂ ਨਾਲ ਹੀ ਬਣਾਵਾਂਗੇ। ਅੱਧਾ ਚਮਚਾ ਪਾਵਾਂਗੇ ਲਾਲ ਮਿਰਚ ਦਾ ਤੇ ਪਾਵਾਂਗੇ ਹਲਦੀ ਪਾਊਡਰ। ਇਹ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਪਕਾ ਲਾਂਗੇ ਦੋ ਕੁ ਮਿੰਟ। ਆਪਣੇ ਮਸਾਲੇ ਪੱਕ ਗਏ ਆ। ਹੁਣ ਇਹ ਆਪਾਂ ਜਿਹੜੀ ਦਹੀਂ ਲਈ ਸੀਗੀ, ਇਹਨੂੰ ਮਿਕਸ ਕਰ ਲਾਂਗੇ ਇਹਦੇ 'ਚ। ਆਪਾਂ ਇਹ ਸਿੰਪਲ ਮਸਾਲਿਆਂ ਨਾਲ ਹੀ ਬਣਾਈ ਹੈ। ਜੇਕਰ ਤੁਸੀਂ ਹੋਰ ਮਸਾਲੇ ਇਹਦੇ 'ਚ ਐਡ ਕਰਨੇ ਆ ਤਾਂ ਉਹ ਵੀ ਕਰ ਸਕਦੇ ਹੋ। ਹੁਣ ਆਪਾਂ ਇਹ 'ਚ ਆਪਣੀ ਕੱਟੀ ਹੋਈ ਭਿੰਡੀ ਮਿਲਾ ਲਾਂਗੇ। ਹੁਣ ਆਪਾਂ ਭਿੰਡੀ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਪਿਆਜ਼ਾਂ 'ਚ। ਹੁਣ ਆਪਾਂ ਭਿੰਡੀ ਨੂੰ ਸਲੋ ਗੈਸ 'ਤੇ ਪਕਾਈ ਚੱਲਾਂਗੇ। ਪੰਜ ਸੱਤ ਮਿੰਟਾਂ 'ਚ ਹੀ ਪੱਕ ਕੇ ਤਿਆਰ ਹੋ ਜੂ ਆਪਣੀ ਭਿੰਡੀ।
ਇਸ ਤਰ੍ਹਾਂ ਆਪਾਂ ਇਹਨੂੰ ਹਲਕੇ ਜਿਹੇ ਹੱਥ ਨਾਲ ਹਿਲਾਵਾਂਗੇ ਤਾਂ ਕਿ ਇਹ ਜ਼ਿਆਦਾ ਚਿਪਚਿਪੀ ਜਿਹੀ ਨਾ ਬਣ ਜਾਏ। ਇਹਨੂੰ ਆਪਾਂ ਖੁੱਲ੍ਹੀ ਰੱਖ ਕੇ ਸੇਕ ਲਵਾਵਾਂਗੇ ਜੀ, ਉੱਪਰੋਂ ਢੱਕਦੇ ਨਹੀਂ। ਆਪਣੀ ਦਹੀਂ ਵਾਲੀ ਭਿੰਡੀ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਟੇਸਟੀ ਬਣੀ ਆ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ। ਆਪਣੀ ਦਹੀਂ ਵਾਲੀ ਭਿੰਡੀ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਟੇਸਟੀ ਬਣਦੀ ਹੈ। ਸਬਜ਼ੀਆਂ ਤਾਂ ਤੁਸੀਂ ਭਿੰਡੀ ਦੀਆਂ ਬਹੁਤ ਤਰੀਕੇ ਨਾਲ ਬਣਾਈਆਂ ਹੋਣ, ਪਰ ਇਹ ਦੇ ਦਹੀਂ ਵਾਲੀ ਭਿੰਡੀ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸੋ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।